12 ਵਜੇ ਤੁਰੇ ਸੀਗੇ ਹੁਸ਼ਿਆਰਪੁਰ ਤੋਂ, ਹਨਾ। ਇੱਕ ਦੁੱਖ ਹੀ ਆ ਸਾਡੇ ਦਿਲ ਦਾ। ਅਸੀਂ ਨਾ ਆਈਏ, ਸਾਡਾ ਤਾਂ ਵੀ ਕੋਈ ਨੁਕਸਾਨ ਨਹੀਂ, ਪਰ ਆਉਣਾ ਸਾਡੇ ਦਿਲ ਦਾ ਦਰਦ ਆ, ਹਨਾ, ਕਿ ਯਾਰ ਕਿਸੇ ਬੰਦੇ ਨਾਲ ਗਲਤ ਹੁੰਦਾ, ਅਸੀਂ ਪਹੁੰਚੀਏ। ਤੇ ਆਪਾਂ ਜੇ ਕਹੀਏ, ਬੜੀ ਦੁੱਖ ਵਾਲੀ ਗੱਲ ਆ, ਸਾਡੇ ਤਾਂ ਚਲੋ ਏਰੀਏ 'ਚ ਇੰਨੀਆਂ ਗੱਡੀਆਂ ਨਹੀਂ, ਅਸੀਂ ਛੋਟੇ ਸ਼ਹਿਰਾਂ 'ਚੋਂ ਹੈਗੇ ਆ, ਆਪਣਾ ਐਡਾ ਵੱਡਾ ਏਰੀਆ ਤੇ ਇੱਕ ਡਰਾਈਵਰ ਭਰਾਵਾਂ ਦੇ ਏਡੇ ਵੱਡੇ ਕਾਂਡ ਹੋਣ ਤੋਂ ਬਾਅਦ ਵੀ ਆਪਣੀ ਗਿਣਤੀ ਕੁਝ ਵੀ ਨਹੀਂ ਗੀ ਇੱਥੇ। ਇਹ ਸੱਚਾਈ ਆ। ਕਿਉਂ ਨਹੀਂ ਉਹ? ਕਿਉਂਕਿ ਅਸੀਂ ਕਹਿੰਦੇ ਯਾਰ ਕਿਸੇ ਦਾ ਪੇ ਸੀਗਾ, ਕਿਸੇ ਦਾ ਭਰਾ ਸੀ, ਆਪਾਂ ਕੀ ਲੈਣਾ ਦੇਣਾ। ਪਰ ਬਈ ਜਿਹੜੀ ਅੱਗ 10 ਕਿਲੋਮੀਟਰ ਦੂਰ ਲੱਗੀ ਹੁੰਦੀ ਆ ਨਾ, ਉਹ ਕਦੀ ਨਾ ਕਦੀ ਆਪਣੇ ਘਰ ਜ਼ਰੂਰ ਪਹੁੰਚ ਜਾਂਦੀ ਆ। ਉਹ ਪਹੁੰਚ ਜਾਂਦੀ ਆ। ਉਹ ਤੁਸੀਂ ਬੇਫਿਕਰੇ ਨਾ ਰਹੋ। ਜੇਕਰ ਅੱਜ ਉਸ ਬੰਦੇ ਨੂੰ ਇਨਸਾਫ ਨਾ ਮਿਲਿਆ ਨਾ, ਤੇ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਨਾਲ ਵੀ ਇਹ ਕੁਝ ਹੀ ਹੋਣਾ। ਤੇ ਸਭ ਤੋਂ ਵੱਡੀ ਤਰਾਸਦੀ ਆ ਨਾ ਜਿਹੜੀ, ਉਹ ਇਹ ਆ ਵੀ ਸਾਡਾ ਜਿਹੜਾ ਪ੍ਰਸ਼ਾਸਨ, ਸਾਡੀ ਪੁਲਿਸ ਆ ਨਾ ਬਈ, ਉਹ ਗਰੀਬ ਦੇ ਹਿੱਤ ਦੀ ਨਹੀਂ ਹੈਗੀ। ਜੇ ਤੁਹਾਨੂੰ ਰੱਬ ਨੇ ਗਰੀਬੀ ਦੇ ਦਿੱਤੀ ਆ ਨਾ, ਫੇਰ ਦੇਸ਼ ਛੱਡਣ 'ਚ ਹੀ ਭਲਾ ਆ।